ਮੈਂ ਸਮਝਦਾ ਬੜਾ ਅੱਜ ਭਾਗਾਂ ਵਾਲਾ ਦੇਣਾ ਕਿ ਮੇਰੀ ਵਿਧਾਨ ਸਭਾ ਦਾ ਬਹੁਤ ਹੀ ਪਿਆਰਾ ਪਿੰਡ ਔਰ ਪੰਜਾਬ ਮਤਲਬ ਸਾਡੇ ਦੇਸ਼ ਦੀ ਬਾਲੀਵੁੱਡ ਦੀ ਮਹਾਨ ਹਸਤੀ ਸ੍ਰੀ ਦੇਵਾਨੰਦ ਜੀ ਦਾ ਵਸਿਆ ਹੋਇਆ ਪਿੰਡ ਉਹਨਾਂ ਦੀ ਜਾਦਾ ਨਾਲ ਜੁੜਿਆ ਹੋਇਆ ਪਿੰਡ ਗਰੋਟਾ ਜਿੱਥੇ ਅੱਜ ਇੱਕ ਬਹੁਤ ਹੀ ਮੈਂ ਸਮਝਦਾ ਕਿ ਵੱਡੀ ਨਿਆਮਤ ਇਸ ਪਿੰਡ ਨੂੰ ਮਿਲੀ ਹੈ ਸੋ ਜਿੱਥੇ ਮੈਂ ਖੜਾ ਅੱਜ ਇੱਕ ਨੇਚਰ ਪਾਰਕ ਦਾ ਅਸੀਂ ਨਹੀਂ ਪੱਥਰ ਰੱਖਿਆ ਸੋ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਇਹ ਹਲਕੇ ਭੋਲੇ ਦੇ ਲੋਕਾਂ ਲਈ ਤਾਂ ਖਾਸ ਕਰਕੇ ਮੈਂ ਸਮਝਦਾ ਕਿ ਘਰੋਟਾ ਵਾਸੀਆਂ ਲਈ ਬਹੁਤ ਵੱਡਾ ਇੱਕ ਤੋਹਫਾ ਹੈਗਾ ਸੋ ਇਹ ਨੇਚਰ ਪਾਰਕ ਜਿਹਦੇ ਅੰਦਰ ਇੱਕ ਸ਼ਾਨਦਾਰ ਪਲਾਂਟੇਸ਼ਨ ਵੀ ਹੋਵੇਗੀ ਔਰ ਪਲਾਂਟੇਸ਼ਨ ਤੋਂ ਇਲਾਵਾ ਇੱਕ 6 ਫੁੱਟ ਦਾ ਟਰੈਕ ਬਣੇਗਾ ਪੂਰੇ ਗਰਾਊਂਡ ਦੇ ਅੰਦਰ ਤੇ ਨਾਲ ਦੀ ਨਾਲ ਓਪਨ ਜਿਮ ਲੱਗੇਗੀ ਅ ਲੇਡੀਜ਼ ਲਈ ਵੀ ਔਰ ਜੈਂਟਸ ਲਈ ਵੀ ਔਰ ਇੱਕ ਗਜ਼ੀਬਾ ਬਣੇਗਾ ਇਸ ਪਾਰਕ ਦੇ ਅੰਦਰ ਜਿੱਥੇ ਬਹਿ ਕੇ ਲੋਕ ਜਿਹੜੇ ਆ ਉਹ ਲੋង ਬਲੋਂਗ ਕਰ ਸਕਦੇ ਆ ਜੋਗਾ ਕਰ ਸਕਦੇ ਆ ਸੋ ਇਹ 50 ਲੱਖ ਰੁਪਏ ਦੀ ਲਾਗਤ ਦੇ ਨਾਲ ਇਸ ਪਾਰਕ ਦਾ ਨਿਰਮਾਣ ਹੋਣਾ ਸੋ ਮੈਨੂੰ ਇਹ ਕਹਿਣ ਲੱਗਿਆ ਖੁਸ਼ੀ ਵੀ ਹੋ ਰਹੀ ਆ ਕਿ ਅੱਜ ਇਹ ਪਿਛਲੇ ਹਫਤੇ ਅਸੀਂ 40 ਲੱਖ ਰੁਪਏ ਇਸ ਨਗਰ ਨੂੰ ਪ੍ਰਾਇਮਰੀ ਸਕੂਲ ਦੀ ਇਮਾਰਤ ਲਈ ਮਿਲੋ ਦਿੱਤਾ ਆ ਸੋ ਅੱਜ ਫਿਰ 30 ਲੱਖ ਰੁਪਈਆ ਇਸ ਨਗਰ ਨੂੰ ਮਿਲਿਆ ਸੋ ਮੈਂ ਕਹਿ ਸਕਦਾ ਇੱਕ ਹਫ਼ਤੇ ਦੇ ਦਸ ਦਿਨ ਦੇ ਅੰਦਰ 1 ਕਰੋੜ ਰੁਪਈਆ ਲਗਭਗ ਇਸ ਪਿੰਡ ਨੂੰ ਮਿਲਿਆ ਸੋ ਮੈਨੂੰ ਖੁਸ਼ੀ ਆ ਕਿ ਅੱਜ ਅਸੀਂ ਇਹਦਾ ਕੰਮ ਦਾ ਨੀ ਪਤਾ ਰੱਖਿਆ ਔਰ ਇਹਨੂੰ ਲਗਭਗ ਅਸੀਂ 4 ਤੋਂ 5 ਮਹੀਨਿਆਂ ਦੇ ਅੰਦਰ ਇਹਨੂੰ ਕੰਪਲੀਟ ਕਰਕੇ ਜਿਹੜਾ ਆ ਉਹ ਗਰੋਟਾ ਵਾਸੀਆਂ ਨੂੰ ਸਪੁਰਦ ਕਰਾਂਗੇ ਸੋ ਇਹ ਜਿਹੜਾ ਲਗਾਤਾਰ ਮੇਰੇ ਹਲਕੀ ਦੇ ਅੰਦਰ ਵਿਕਾਸ ਸੇ ਕਾ ਚੱਲ ਰਿਹਾ ਵੱਖ-ਵੱਖ ਰੂਪਾਂ ਦੇ ਦੇ ਲੈਵਲ ਤੇ ਉਹਦਾ ਇੱਕ ਵੱਖਰਾ ਨਮੂਨਾ ਸੋ ਫੋਰੈਸਟ ਡਿਪਾਰਟਮੈਂਟ ਵੱਲੋਂ ਅੱਜ ਮੇਰੇ ਨਾਲ ਡੀ ਐਫਓ ਧਰਮਵੀਰ ਜੀ ਔਰ ਇਸ ਨਗਰ ਦੇ ਸਰਪੰਚ ਸਾਰੀ ਪੰਚਾਇਤ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਿੰਨੇ ਵੀ ਸਾਥੀ ਆਏ ਆ ਮਨੋਰ ਠਾਕਰ ਜੀ ਸਾਡੇ ਚੇਅਰਮੈਨ ਨੇ ਸੋ ਮੈਨੂੰ ਖੁਸ਼ੀ ਆ ਕਿ ਇੱਕ ਵੱਡੀ ਨਿਆਮਤ ਜਿਹੜੀ ਅੱਜ ਗਰੋਟਾ ਵਾਸੀਆਂ ਨੂੰ ਮਿਲੀ ਆ ਸੋ ਦੇਣ ਜਲਦੀ ਆਵੇ ਜਿੱਦਨੇ ਪਾਰਕ ਦਾ ਨਿਰਮਾਣ ਕਰਕੇ ਅਸੀਂ ਇਸ ਪਿੰਡ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ ਸੋ ਮੈਂ ਅੱਜ ਇਹ ਵੀ ਐਲਾਨ ਵੀ ਕਰਦਾ ਕਿ ਇਸ ਪਾਰਕ ਦਾ ਨਾਮ ਨੇਚਰ ਪਾਰਕ ਦਾ ਨਾਮ ਬਾਲੀਵੁੱਡ ਦੇ ਮਹਾਨ ਕਲਾਕਾਰ ਦੇਵਾਨੰਦ ਜੀ ਦੇ ਨਾਮ ਦੇ ਉੱਤੇ ਰੱਖਿਆ ਜਾਏਗਾ ਔਰ ਅਸੀਂ ਫਿਰ ਉਹਨਾਂ ਨਾਲ ਆਪਣੀਆਂ ਜ਼ਾਦਾ ਨੂੰ ਆ ਜਿਹੜਾ ਉਹ ਉਹ ਜਿਹੜਾ ਨਿਗ ਉਹਨਾਂ ਦੀ ਜ਼ਾਦਾ ਦਾ ਉਹਨੂੰ ਜੋੜ ਕੇ ਰੱਖਣਾ ਚਾਹੁੰਦੇ ਆ ਸੋ ਬਹੁਤ ਬਹੁਤ ਮੁਬਾਰਕਾਂ ਮੇਰੇ ਪਿਆਰੇ ਪਿੰਡ ਵਾਸੀਆਂ ਮੱਲਗਰੋਟੇ ਜਾਂ